ਓ ਬਠਾ ਆ ਜਾਓ ਸਰ ਕੱਲ ਇੱਕ ਬਹੁਤ ਵੱਡੀ ਇੱਕ ਤੋਹਫਾ ਕਿ ਕਿਸ ਤਰ੍ਹਾਂ ਬੱਚਿਆਂ ਨੂੰ ਉਹਨਾਂ ਦਰਿੰਦਿਆਂ ਤੋਂ ਆਪਣਾ ਨਾਂ ਦਾ ਸਿਨਾਤੇ ਕਿੱਦਾਂ ਹੈ ਪੋਸੀਬਲ ਹੋਇਆ ਕਿੱਦਾਂ ਸਜਾ ਦਵਾਈਏ ਪਹਿਲੇ ਲੜਕੀ ਬਾਰੇ ਦੱਸ ਦੋ ਕਿ ਕਿੱਦਾਂ ਹੈ ਕੇਸ ਹੋਇਆ ਸੀ ਜੀ ਮੈਂ ਹਰਦੀਪ ਕੁਮਾਰ ਬਹੁਮਤਰਾ ਸਾਇਕ ਜ਼ਿਲ੍ਹਾ ਟਾਰਨੀ ਇਹ ਜਿਹੜਾ ਕੇਸ ਹੈ ਜੁਲਾਈ ਮਹੀਨੇ 2024 ਵਿੱਚ ਜਿਹੜੀ ਇਹ ਘਟਨਾ ਵਾਪਰੀ ਸੀਗੀ ਬੱਚੀ ਨਾਲ ਜਦੋਂ ਜਿਹੜਾ ਇਹ ਦੋਸ਼ੀ ਹੈ ਉਹਦੇ ਨਾਲ ਜਿਹੜਾ ਗਲਤ ਕੰਮ ਕਰਕੇ ਉਤੋਂ ਭੱਜ ਗਿਆ ਸੀ ਪੁਲਿਸ ਨੇ ਬਹੁਤ ਹੀ ਵਧੀਆ ਕੰਮ ਕੀਤਾ ਜਲਦੀ ਇਹਦੀ ਇਨਵੈਸਟੀਗੇਸ਼ਨ ਬੜੇ ਸੱਚੇ ਢੇਗ ਨਾਲ ਕਰਕੇ ਤੇ ਚਲਾਨ ਜਲਦੀ ਅਦਾਲਤ ਵਿੱਚ ਪੇਸ਼ ਕੀਤਾ ਮੈਡਮ ਅਲਜਿੰਦਰ ਕੋ ਸਿੱਧੂ ਜੱਜ ਸਾਹਿਬ ਉਹਨਾਂ ਨੇ ਵੀ ਕੇਸ ਜਿਹੜਾ ਆ ਉਹ ਡੇ ਬਾਏ ਡੇ ਵੀ ਚਲਾਇਆ ਛੋਟੀਆਂ ਤਰੀਕਾ ਪਾਈਆਂ ਗਈਆਂ ਤੇ ਬੜੇ ਸੱਚੇ ਢੇਗ ਨਾਲ ਜਿਹੜਾ ਉਹਨਾਂ ਨੇ ਟ੍ਰਾਇਲ ਜਿਹੜਾ ਖਤਮ ਕਰਕੇ ਤੇ ਆਰਗੂਮੈਂਟ ਤੇ ਜਿਹੜੇ ਆ ਉਹ ਬੱਚੇ ਨੂੰ ਇਨਸਾਫ ਮਿਲਿਆ ਬੱਚੇ ਨੂੰ 6 ਲੱਖ ਰੁਪਏ ਜੁਰਮਾਨਾ ਜਿਹੜਾ ਸੀਗਾ ਉਹਨੂੰ ਦੋਸ਼ੀ ਜੁਰਮਾਨਾ ਪਾ ਕੇ ਤੇ ਬੱਚੇ ਨੂੰ ਇਨਸਾਫ ਦਿੱਤਾ ਗਿਆ 6 ਲੱਖ ਰੁਪਏ ਉਹਦੀ ਵੈਲਫੇਅਰ ਲਈ ਉਹਦੇ ਵਿਕਾਸ ਵਾਲੇ ਬੱਚੇ ਦੇ ਜਿਹੜਾ ਉਹਦੇ ਨਾਮ ਕੀਤਾ ਗਿਆ ਉਸ ਤੋਂ ਇਲਾਵਾ ਦੋਸ਼ੀ ਨੂੰ ਜਿਹੜਾ ਆ ਉਹ ਜੁਰਮਾਨਾ ਵੀ ਪਾਇਆ ਗਿਆ ਤੇ ਸਜ਼ਾ ਜਿਹੜੀ ਆ ਲਾਈਫ ਇੰਪ੍ਰਿਜ਼ਨਮੈਂਟ ਦਿੱਤੀ ਲਾਈਫ ਇੰਪ੍ਰਿਜ਼ਨਮੈਂਟ ਸਿਰਫ ਇੱਕ ਸਿੰਪਲ ਨਹੀਂ ਸੀ ਕਿ ਸਿਰਫ ਜ਼ਿੰਦਗੀ ਦੀ ਸਜ਼ਾ ਜਿਵੇਂ நார்ਮਲ ਬਾਅਦ ਵਿੱਚ ਉਹਨੂੰ ਕਮਿਊਨਿਟੀ ਕੀਤਾ ਘੱਟ ਕੀਤਾ ਜਾਂਦਾ ਜਾਂ ਕੁਝ ਉਹਦੇ ਵਿੱਚ ਜੱਜ ਸਾਹਮਣੇ ਲਿਖਿਆ ਹੈ ਕਿ ਜਿੰਨੀ ਇਹਦੀ ਲਾਈਫ ਰਹਿ ਗਈ ਹੈ ਉੰਨੀ ਦੇਰ ਤੱਕ ਜੇ ਅੰਦਰ ਰਹੇਗਾ ਮਤਲਬ ਕਿ ਇਹ ਜਿਹੜਾ ਨਵੀਂ ਧਾਰਾ ਜਿਹੜੀਆਂ ਨਵੇਂ ਕਾਨੂੰਨ ਆਏ ਨੇ ਉਹਨਾਂ ਤਹਿਤ 65 ਸਤਾਰਾ 65 ਉਸ ਤੋਂ ਇਲਾਵਾ 6 ਪੋਕਸ ਐਕਟਰ ਉਹਦੇ ਤਹ ਜਿਹੜਾ ਸੀ ਮਾਮਲਾ ਜਿਹੜਾ ਸੀ ਦਰਜ ਹੋਇਆ ਸੀ ਕੇਸ ਚੱਲਿਆ ਦੋਸ਼ੀ ਦੀ ਉਮਰ ਕਿੰਨੀ ਸੀ ਦੋਸ਼ੀ ਦੀ ਉਮਰ ਕਰੀਬ 22 ਸਾਲ ਦੇ ਕੋਈ ਹੈ ਤੇ ਲੜਕੀ ਦੇ ਦੱਸਿਆ ਗਿਆ ਕਿ ਗਰੀਬ ਪਰਿਵਾਰ ਤੋਂ ਸੀ ਕੀ ਕਰਦੇ ਸੀ ਉਹਦੇ ਪਰਿਵਾਰ ਉਹ ਕਿੱਦਾਂ ਇਨਸੀਡੈਂਟ ਹੋਇਆ ਸੀ ਜੀ ਉਹ ਕੋਈ ਜੱਸਾ ਅੱਜਕੱਲ ਜਿਹੜੇ ਫਾਸਟ ਫੂਡ ਦੀ ਰੇੜੀ ਜਾਂ ਜੂਸ ਕਰਾ ਰੇੜੀ ਉਹ ਹੀ ਉਹਨਾਂ ਦਾ ਕੰਮ ਸੀ ਕੋਈ ਘਰਾਂ ਦੇ ਵਿੱਚ ਵੀ ਕੰਮ ਕਰਦੇ ਸੀ ਜਿਹੜੀ ਉਹਦੀ ਮਾਤਾ ਆ ਜਾਂ ਸੱਸ ਸੀਗੀ ਉਹ ਲੋਕਾਂ ਦੇ ਘਰ ਚ ਕੰਮ ਕਰਦੀ ਸੀਗੇ ਜਿਹੜਾ ਦੋਸ਼ੀ ਹੈ ਕਹਿੰਦਾ ਮੇਰੀ ਭਤੀਜੀਆਂ ਵਰਗੀ ਆ ਇਹਨੂੰ ਮੈਂ ਕੋਈ ਨਹੀਂ ਘਰ ਸਾਹਮਣਾ ਤੁਸੀਂ ਕੰਮ ਕਰ ਰਹੇ ਜਦੋਂ ਉਹ ਵਾਪਸ ਆਇਆ ਤਾਂ ਉਹਨਾਂ ਨੇ ਦੇਖਿਆ ਕਿ ਲੜਕੀ ਜਿਹੜੀ ਆ ਕੋਈ ਸਹੀ ਸਹੀ ਹਾਲਾਤ ਚ ਨਹੀਂ ਸੀ ਤੇ ਲੱਗ ਰਿਹਾ ਸੀਗਾ ਜਿਹੜਾ ਸਾਫ਼ ਝਾਹਰ ਸੀ ਜਿਹੜਿਆ ਸ਼ਬਦ ਵੀ ਕਹਿਣ ਲੱਗਿਆ ਥੋੜਾ ਜਿਹਾ ਹੁੰਦਾ ਹੈ ਕਿ ਪਬਲਿਕ ਚ ਕੀ ਅਸੀਂ ਕੀ ਇਹਨੂੰ ਬਿਆਨ ਕਰੀਏ ਇਹ ਉੱਥੋਂ ਭੱਜ ਚੁੱਕਾ ਸੀਗਾ ਤੇ ਜਦੋਂ ਡਾਕਟਰੀ ਮਾਇਨਾ ਵੀ ਲੜਕੀ ਦਾ ਹੋਇਆ ਤੇ ਪਾਇਆ ਗਿਆ ਕਿ ਹਾਂ ਉਹਦੇ ਨਾਲ ਕੁਝ ਗੱਲ ਤੇ ਉਸ ਤੋਂ ਇਲਾਵਾ ਕੋਈ ਵੀ ਸਦਕ ਡਿਫੈਂਸ ਨਹੀਂ ਕਰ ਸਕਿਆ ਕਿ ਕਿਉਂ ਉਹ ਪਜੇਕਿਸਤਾਨ ਸੀ ਕਿਉਂਕਿ ਇਹਨਾਂ ਕੇਸਾਂ ਵਿੱਚ ਜਿਹੜਾ ਆ ਜੇਕਰ ਬੱਚੇ ਨੇ ਇਸ ਤਰ੍ਹਾਂ ਦੀ ਗੱਲਾਂ ਹੁੰਦੀਆਂ ਨਹੀਂ ਤੇ ਕੁਝ ਜਿਹੜੇ ਆ ਜ਼ਿੰਮੇਵਾਰੀਆਂ ਦੋਸ਼ੀ ਤੇ ਵੀ ਆਂਦੀਆਂ ਨੇ ਕਿ ਤੁਸੀਂ ਦੱਸੋ ਵੀ ਤੁਸੀਂ ਕੀ ਕਹਿਣਾ ਚਾਹਦੇ ਹੋ ਉਹ ਕੋਈ ਪ੍ਰੂਫ ਨਹੀਂ ਕਰ ਸਕਿਆ ਆਪਣੇ ਕੇਸ ਨੂੰ ਤੇ ਸਰਕਾਰ ਨੇ ਬਹੁਤ ਹੀ ਸਚੇ ਜਿਹੇ ਢੰਗ ਨਾਲ ਪੁਲਿਸ ਦੀ ਕਾਰਵਾਈ ਬਹੁਤ ਵਧੀਆ ਰਹੀ ਜੱਜ ਸਾਹਿਬ ਨੇ ਵੀ ਨਿਆਂ ਜਿਹੜਾ ਹੈ ਉਹ ਬੱਚ ਨੂੰ ਦਿੱਤਾ ਚਲਿਆ ਲੜਕੀ ਵੀ ਫਿਜ਼ੀਕਲੀ ਅਬ ਨਾਰਮਲ ਵੀ ਕੁਝ ਨਹੀਂ ਬੱਚਾ ਤੇ ਜੇ ਸਿਰਫ 2 2 ਸਾਲ 3 ਮਹੀਨੇ ਦੀ ਸੀ ਅਜੇ ਉਹ ਬੋਲ ਨਹੀਂ ਸੀ ਪਾਦੀ ਜੀ ਅਜੇ ਛੋਟੀ ਕੋਈ ਅਪਕੜ ਆਈ ਕਿਉਂਕਿ ਇਹੋ ਜਿਹੇ ਕੇਸਾਂ 'ਚ ਬਹੁਤ ਜ਼ਿਆਦਾ ਪ੍ਰੋਬਲਮ ਆਂਦੀ ਹੈ ਤੇ ਇੱਕ ਤੇ ਗਰੀਬ ਪਰਿਵਾਰ ਨਾਲ ਸੰਬੰਧ ਅਸੀਂ ਤੇ ਦੂਜੇ ਉਹ ਵਕੀਲ ਵੀ ਨਹੀਂ ਹੀ ਕਰ ਸਕਦੇ ਤੁਸੀਂ ਉਹਨਾਂ ਨੂੰ ਪੂਰੀ ਹੈਲਪ ਕੀਤੀ ਹੈ ਜੀ ਦੇਖੋ ਮੇਰਾ ਤਾਂ ਕੰਮ ਹੈ ਜੋ ਵੀ ਸਰਕਾਰ ਦੇ ਕੇਸ ਹੈ ਉਹਨਾਂ ਨੂੰ ਢੰਗ ਨਾਲ ਉਹ ਤੋਂ ਮੈਂ ਕੇਸਾਂ ਨੂੰ ਲੜਾਂ ਜੋ ਵੀ ਸਾਡੇ ਕੋਲ ਬਿਨਾਂ ਸੰਦਾ ਸੀ ਸਾਹਮਣੇ ਰੱਖੀਏ ਜਿਹੜੇ ਗਰੀਬ ਪਰਿਵਾਰ ਦੀ ਅਸੀਂ ਗੱਲ ਕਰ ਰਹੇ ਹਾਂ ਜੋ ਅੱਜ ਮਾਹੌਲ ਬਣ ਚੁੱਕੇ ਨੇ ਸਰਕਾਰ ਆ ਬਹੁਤ ਵਧੀਆ ਤਰੀਕੇ ਨਾਲ ਜਿਹੜੇ ਆ ਉਹ ਸੇਵਾਵਾਂ ਨਿਭਾ ਰਹੇ ਨੇ ਆਪਣੀਆਂ ਦਸਰੇ ਨੇ ਪੁਲਿਸ ਵੀ ਬਹੁਤ ਹੀ ਵਧੀਆ ਤਰੀਕੇ ਨਾਲ ਉਹਨਾਂ ਨੇ ਆਪਣੀ ਇਨਵੈਸਟੀਗੇਸ਼ਨ ਕੀਤੀ ਆ ਸੈਂਟੀਫਿਕਲੀ ਵੀ ਕੀਤੀ ਹੈ ਜੀ ਤੇ ਇਸ ਤੋਂ ਇਲਾਵਾ ਜੋ ਕੋਰਟ ਨੇ ਕੋਰਟ ਨੇ ਬਹੁਤ ਵਧੀਆ ਫਾਸਟ ਐਕਸਪੈਸ਼ਲ ਕੋਰਸ ਤੇ ਉਹਨਾਂ ਨੇ ਵੀ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਇਸ ਕੇਸ ਨੂੰ ਡੇ ਬਾਈ ਡੇ ਚਲਾ ਕੇ ਅਸੀਂ ਜਲਦੀ ਜਲਦੀ ਜਿਹੜਾ ਉਹਨੂੰ ਨਿਆ ਕਿਸੇ ਤਰ੍ਹਾਂ ਦਾ ਪ੍ਰੈਸ਼ਰ ਇਸ ਦੌਰਾਨ ਰਾਸ਼ਰ ਦੀ ਨਹੀਂ ਕੋਈ ਅਸਾਂ ਦੀ ਕੋਈ ਵੀ ਗੱਲ ਅੱਜ ਸਨਮਾਨਿਤ ਕੀਤਾ ਜਾ ਰਿਹਾ ਤੁਹਾਨੂੰ ਜੁਡੋ ਸੈਂਟਰ ਵੱਲੋਂ ਤੇ ਇਸਤਰੀ ਸਭਾ ਵੱਲੋਂ ਠੀਕ ਹੈ ਨਾ ਚਾਹੋਗੇ ਮੈਂ ਆਭਾਰੀ ਆ ਜੀ ਮੈਂ ਸਾਸੀ ਸਾਹਿਬ ਨੂੰ ਉਹਨਾਂ ਦੀ ਟੀਮ ਨੂੰ ਸਾਰੀ ਨੂੰ ਕੋ ਸਾਹਿਬ ਮਹਿਲਾ ਜਿਹੜੇ ਨੇ ਇਹਨਾਂ ਸਾਰਿਆਂ ਨੂੰ ਮੈਂ ਕਹਿਣਾ ਚਾਹਾਂਗਾ ਕਿ ਇਹ ਬਹੁਤ ਹੀ ਵਧੀਆ ਕੰਮ ਕਰ ਰਹੇ ਨੇ ਇਸ ਜ਼ਿਲ੍ਹੇ ਵਿੱਚ ਇਹ ਮੇਰੇ ਲਈ ਬੜੀ ਮਾਣ ਦੀ ਗੱਲ ਹੈ ਕਿ ਅੱਜ ਮੈਨੂੰ ਇੱਥੇ ਬੁਲਾਇਆ ਗਿਆ ਮੇਰੇ ਬਹੁਤ ਜ਼ਿਆਦਾ ਖੁਸ਼ੀ ਹੈ ਜੀ ਮੈਨੂੰ ਤਸਵੀਰੀ ਜੋ ਇਹਨਾਂ ਨੂੰ ਦੱਸਿਆ ਤੇ ਮੇਰੇ ਲਈ ਬੜੀ ਖੁਸ਼ੀ ਦੀ ਗੱਲ ਸੀ ਕਿ ਮੈਂ ਇਹਨਾਂ ਬਸਮਤ ਤੋਂ ਟਾ ਸੋਸਾਇਟੀ ਨੂੰ ਕੋਈ ਮੈਸੇਜ ਦੇਣਾ ਚਾਹੀਏ ਕਿਉਂਕਿ ਜਗ੍ਹਾ-ਜਗ੍ਹਾ ਤੇ ਦਰਿੰਦੇ ਫਿਰ ਰਹੇ ਆਂ ਔਰ ਛੋਟੀਆਂ ਬੱਚੀਆਂ ਇਦਾਂ ਹੀ ਹੁੰਦੀਆਂ ਹੁੰਦੀਆਂ ਜੀ ਮੈਂ ਜੋ ਦੇਖਿਆ ਕਿ ਵਾਕਈ ਇਹ ਨਾ ਅੱਜ ਦੀ ਇੱਕ ਬੜੀ ਵੱਡੀ ਲੋੜ ਹੈ ਕਿ ਬੱਚਿਆਂ ਨੂੰ ਸਕੂਲ ਦੇ ਵਿੱਚ ਇੱਕ ਲੈਕਚਰ ਜ਼ਰੂਰ ਲੱਗਣੇ ਚਾਹੀਦੇ ਨੇ ਜੇ ਇਸ ਬੇਸ ਤੇ ਕਿ ਇਹ ਕੀ ਚੱਲ ਰਿਹਾ ਕੁਛ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਆ ਕਿ ਜੇਕਰ ਕੋਈ 16 ਸਾਲ ਦੀ ਲੜਕੀ ਆ ਜਾਂ 14 ਸਾਲ ਦੀ ਲੜਕੀ ਉਹਦੇ ਜੇਕਰ ਹਾਂ ਕਹੇ ਤੇ ਜੋ ਮਰਜੀ ਆਸਾਨੀ ਹੈ ਜੇ 18 ਸਾਲ ਦੀ ਲੜਕੀ ਦੀ ਘਾਟ ਹੋ ਮਰੇ ਚਾਹੇ ਉਹ ਹਾਂ ਵੀ ਕਹਿੰਦੀ ਆ ਉਹ ਅਸੀਂ ਉਹਨਾਂ ਕੁਸ਼ਵੀਆਂਾਂ ਦੀ ਗੱਲ ਨਹੀਂ ਕਰ ਸਕਦੇ ਕਿਉਂਕਿ 18 ਸਾਲ ਤੋਂ ਜਿਹੜਾ ਕਾਨੂੰਨ ਦੇ ਮੁਤਾਬਕ ਜਿਹੜੀ ਹੈ ਇਹ ਚ ਘੱਟ ਮੰਨੀ ਜਾਂਦੀ ਤੇ ਉਹਦੀ ਕਨਸੈਂਟ ਜਿਹੜੀ ਹੈ ਉਹ ਰੈਲੇਵੈਂਟ ਮਤਲਬ ਕਿ ਉਹ ਉਹਨੂੰ ਨਹੀਂ ਲਾਗੂ ਕੀਤਾ ਜਾਂਦਾ ਨੋਰਮਲੀ ਇਸ ਕਰਕੇ ਉਹਦੀ ਕਨਸੈਂਟ ਜਿਹੜੀ ਹੈ ਉਹਦੇ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ ਇਸ ਕਰਕੇ ਸਕੂਲਾਂ ਚ ਪਤਾ ਹੋਣਾ ਚਾਹੀਦਾ ਕਿ ਅਸੀਂ ਜਿਹੜੀ ਆ ਇਹਨਾਂ ਜਿਹੜੇ ਇਸ ਤਰ੍ਹਾਂ ਦੇ ਕੰਮ ਨੇ ਉਹਨਾਂ ਨੂੰ ਅਸੀਂ ਦੁਸ਼ਤ ਕਰਮ ਨਾ ਕਰੀਏ ਤੇ ਦੂਰ ਰਹੀਏ ਇਹਨਾਂ ਚੀਜ਼ਾਂ